ਮੰਤਰੀਆਂ ਨੂੰ ਤੇ ਮੁੱਖ ਮੰਤਰੀਆਂ ਨੂੰ ਗੱਲ ਕੀਤੀ ਜਾਂਦੀ ਵੇਲੇ ਕੱਚੀ ਸਬਜ਼ੀ ਅਸੀਂ ਵੜਦੇ ਪੈਂ ਸਾਨੂੰ ਕੁਝ ਮਾਵਜਾ ਨਹੀਂ ਮਿਲਦਾ ਸਾਨੂੰ ਕੁਝ ਨਹੀਂ ਮਿਲਦਾ ਇੱਥੇ ਕਿ ਉਤਨੀਆਂ ਜ਼ਮੀਨਾਂ ਲੈ ਜਾਂਦੇ ਨੇ ਮਾਵਜਾ ਤਾਂ ਸੀ ਜਾਂਦੇ ਰਹਿ ਜਾਂਦੇ ਹਨ ਵੇਖ ਲਓ ਤੁਸੀਂ ਆਹ ਮੁੱਖ ਮੰਤਰੀ ਸਾਹਿਬ ਵੇਖ ਲਓ ਸਾਡਾ ਕੀ ਹਾਲ ਹੋਇਆ ਪਿਆ ਕੱਚੀਆਂ ਸਬਜ਼ੀਆਂ ਤੋੜ ਕੇ ਬਾਹਰ ਸੁੱਟੀ ਜਾਂਦੇ ਸੜਕਾਂ ਦੇ ਵੱਲਾਂ ਪੱਟੇ ਹੀ ਜਾਂਦੇ ਤੇ ਸਾਡੀ ਸੁਣਾਈ ਕੀਤੀ ਜਾਂਦੀ ਪੂਰੀ ਕਿੰਨੀ ਸੱਤੀ ਕਿੰਨੀ ਹੈ ਜੀ ਸਬਜੀ ਛੇਕ ਨਾ ਕਿਹੜੀ ਕਿਹੜੀ ਹੈ ਜੀ ਮਰਚਾਂ ਤੇ ਕਦੋਂ ਗਿਆ ਤੋਰੀ ਭਿੰਡੀਆਂ ਦਵਾ ਫਰ ਸਾਰ ਸਬਜੀ ਅਬੀ ਆਈ ਹੁਣ ਤੋੜ ਤੇ ਸੱਟੇ ਜਾਣੇ ਬਾਹਰ ਵੱਨਾ ਪਾਟ ਪਾੜ ਤੇ ਖਾਣ ਜੋਗੀ ਥੋੜੀ ਜਾਣੇ ਔਰ ਸਾਨੂੰ ਕੀ ਬਚਣਾ ਸਾਡੀ ਸਨਾਈ ਕੀਤੀ ਜਾਵੇ ਮਾਂ ਜਾਂਦਾ ਕੋਈ ਘੜ ਦਾ ਖਰਚਾ ਬਣ ਜਾਂਦਾ ਆਣ ਜਾਂਦਾ ਯਾਰ ਕਦੇ 1200 ਕਦੇ 800 ਗਰਦਾ ਖਰਚਾ ਨਿਕਲੀ ਜਾਂਦਾ ਸੇ। ਹਾਈ ਇਹਦਾ ਸਾਡਾ ਹੋਰ ਕੁਛ ਨਹੀਂ ਹੈਦਾ ਸਾਡੇ ਕੋਲ ਇੰਨੀ ਨਹੀਂ ਜਮੀਨ ਅਗੀ ਸਾਡੇ ਕੋਲ ਤੇ ਸਾਨੂੰ ਕੁਛ ਨਹੀਂ ਸਰਕਾਰਾਂ ਦੇਂਦੀਆਂ ਅਸੀਂ ਵਿਹੰਦੇ ਰਹਿ ਜਾਂਦੀਦਾ ਸਰਕਾਰਾਂ ਦੇ ਮੂੰਹ ਬਣੇ ਪਾਣੀ ਵਾਧੂ ਆ ਗਿਆ ਪਾਣੀ ਵਾਧੂ ਆ ਗਿਆ ਪਾਣੀ ਫੁੱਲ ਆ ਗਿਆ ਪਾਣੀ ਬਹੁਤ ਜਿਆਦਾ ਆ ਗਿਆ ਤੇ ਸਾਡੀ ਸੁਣਾਈ ਕੀਤੀ ਜਾਂਦਾ ਗਰੀਬਾਂ ਦੀ ਨਕਸਾਨ ਮੰਨਨੇ ਵੀ ਘਰ ਤੋਂ ਘਾਟਾ ਸਾਰਾ ਪਾਸ ਖਰਚਾ ਕੁਝ ਲਾਈਏ ਦੋ ਮਹੀਨਿਆਂ ਦਾ ਕਾਰ ਤੋਂ ਘੜ ਦੋ 2.5 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਹਾਂ ਸਬਜੀ ਤੋਂ ਕੋਈ ਇਕੱਠਾ ਤਾਂ ਸਾਹ ਨਹੀਂ ਜਾਂਦਾ ਤੇ ਹੁਣ ਕੋਈ 5-4 ਮਹੀਨੇ ਚੱਲੇ ਆਈ ਤੇ ਹੁਣ ਸਾਡਾ ਨੁਕਸਾਨ ਹੋ ਗਿਆ ਸੀ ਕਿਹੜੇ ਪਾਸੇ ਜਾਈਏ ਗਾੜੀ ਕੋਈ ਸੁਣਦਾ ਨਹੀਂ ਕੋਈ ਕੁਝ ਨਹੀਂ ਕੋਈ ਅਫਸਰ ਕੋਲ ਜਾਣੇ ਮਟਵਾਰੀ ਕੋਲ ਜਾਣੇ ਉਹ ਆਗਾ ਆਂਦਾ ਕਿ ਜਾਓ ਕੋ ਫਲਾਣੇ ਕੋਲ ਜਾਓ ਵੈਸੇ ਖਾਪੇ ਵੈਸੇ ਖਾ ਲੈਂਦੇ ਨੇ ਮਟਵਾਰੀ ਤੇ ਕੁਝ ਨਹੀਂ ਬਣਾਦੇ ਮਾਬਜਾ ਕਦੇ ਵੀ ਨਹੀਂ ਸਾਨੂੰ ਮਿਲਿਆ ਕੰਲੀ ਜਿਹੜਾ ਮਾਰਜਾ ਇਹ ਖਾਇ ਤੇ ਕਿੰਨਾ ਕੁ ਮਾਰ ਗਿਆ ਮੇਰੇ ਮਨ ਕਰਦੇ ਜਿੰਨੇ ਦਾਦਾ ਜਿਹੜਾ ਮੰਗ ਤਾਂ ਦਿੱਤੀ ਜਾਵੇ ਤਾਂ ਸਰ ਬਹੁਤ ਮੰਗੇ ਮੰਗ ਤਾਂ ਬਹੁਤ ਹੈ ਪਰ ਇਹ ਨਹੀਂ ਸਰਕਾਰਾਂ ਕਿੱਥੇ ਦੇ ਸਕਦੀਆਂ ਨੇ ਗਾੜ ਤੋਂ ਗਾੜ ਰਾਇ ਸਾਨੂੰ 50000 ਰੁਪਇਆ ਕਿੱਲੇ ਦਾ ਨਾਵਜਾ ਚਾਹੀਦਾ ਗੜ ਦੁਗੜ 50 ਤਾਂ ਦੇਵਣਾ ਜਿੰਦੇ ਨਹੀਂ ਨਾ ਸਾਨੂੰ ਕੁਛ ਨਹੀਂ ਦਿੰਦੇ ਆਹਾਂ ਪਟਵਾਰੀ ਸਾਰੇ ਹੋਏ ਫਿਰ ਤਸੀਲਦਾਰ ਤੋਂ ਲੈ ਤੇ ਐ ਸਦੀਮ ਟਿੱਕਣਾ ਨਹੀਂ ਸੀ ਟਿੱਕਣਾ 2023 ਚ ਹੜਾਇਆ ਹਾਂ ਕੁਛ ਨਹੀਂ ਮਿਲਿਆ ਉਹਦਾ ਵੀ ਸਭੀ ਦੁਗੀਆਂ ਨਾ ਸਾਨੂੰ ਕੁਛ ਨਹੀਂ ਮਿਲਿਆ ਉਹਦਾ ਵੀ ਕੋਈ ਨਹੀਂ ਮਿਲਿਆ ਸਾਨੂੰ ਸਭਗੀਆਂ ਦਾ ਛੱਡ ਦੇ ਕਿਸੇ ਜੀ ਦਾ ਸਾਨੂੰ ਕੋਈ ਮਰਜਾ ਮਿਲਿਆ ਕਾਦੀ ਕੋਈ ਨਹੀਂ ਸੁਣਾਈ ਅੰਦੀ ਨੂੰ ਕੁਛ ਨਹੀਂ ਦਿੰਦਾ ਨਾ ਕੋਕਮਦਰੀ ਹੋਂਦਾ ਨਾ ਐ ਬੜਾ ਦਾ ਹੈ ਐਵੇਂ ਸਾਹਬ ਅਗੇ ਨੇ ਸਮਣਾ ਸਾਹਿਬ ਉਹ ਵੀ ਨਹੀਂ ਸਾਡੀ ਸੁਣਦਾ ਗੱਲ ਉਹਦੇ ਕੋਲ ਜਾ ਵੀ ਤਾਂ ਕਦੇ ਨਹੀਂ ਸੁਣੀ ਉਹਨੇ ਪਿਛਲੀ ਵਾਰੀ ਪਾਣੀ ਆਇਆ ਉਹਦਾਂ ਕੋਈ ਨਹੀਂ ਸੁਣੀ ਸਾਡੀ ਗੱਲ ਜੀ ਜਾ ਵੀ ਤਾਂ ਤਗੂ ਆਦਾ ਮੂੰਹ ਪੱਟੀ ਖੜੇ ਹੁੰਦੇ ਨੇ ਪਹਿਲਾਂ ਸਾਨੂੰ ਦਿੱਤਾ ਜਾਵੇ ਆਪਦੀ ਮੰਗ ਹਾਂ ਆ ਮੰਗਦੇ ਨੇ ਖਰਚੇ ਮੰਗਦੇ ਨੇ ਹੋਰ ਮੰਗਦੇ ਨੇ ਸਾਡੇ ਕੋਲੋਂ ਮੰਗਦੇ ਨੇ ਮੰਗਦੇ ਨੇ ਆ ਦੇ ਪਹਿਲਾਂ ਸਾਨੂੰ ਦਿਓ ਤੇ ਬਟਵਾਰੀਆਂ ਨੂੰ ਛੋਹ ਦਿੰਦੇ ਇਹ ਬਟਵਾਰੀਆਂ ਦੋਈ ਮਾਰ ਤੇ ਵਟਵਾਰੀਆਂ ਨਾ ਅਗਾ ਚੱਕੀ ਪਾ ਗਦੇ ਪੇਸ਼ਾ ਜੇ ਕੀਤਾ ਵਿਚਾਲ ਕਾਲਾ ਰਾਹ ਦਿੱਤਾ ਐ ਤਰ ਸਾਡੇ ਹਾਲ ਹੋਏ ਨੇ ਹੋਰ ਨਾ ਪੱਟ ਨਾ ਆਣੀਆਂ ਨੇ ਪੁੱਤ ਪੱਟ ਕੇ ਤੇ ਜਾ ਰਹੇ ਉਹ ਕਿੱਥੇ ਕਰਨ ਜਾਊਂਗੀ ਇਹ ਹੁਣ ਰਹਿ ਨਹੀਂ ਆਸਾਂ ਕੋਈ ਦੋ ਦਿਨ ਖਾ ਲਏ ਬੱਚੇ ਹੋਰ ਕੀ ਰਹਿ ਗਿਆ ਖਤਮ ਹੋ ਗਈ ਗਾਨੀ ਕੋਈ ਹਾਲ ਨਹੀਂ ਮਰਚੇ ਹੁਣ ਫੜ ਫੜ ਦੇ ਲਈ ਜਾਂਦੇ ਨੇ ਬੱਚੇ ਲੱਗੇ ਖੜੇ ਨੇ ਬਾਕੀ ਸੰਤੀ ਕਿਹੜੀ ਕਿਹੜੀ ਹੋ ਰਹੀ ਹੋਰ ਦਿਓ ਤੇਰੀ ਹੋ ਗਈ ਮਰਚੀਆਂ ਹੋ ਗਈਆਂ ਕਦੂ ਹੋ ਗਿਆ ਭਿੰਡੀ ਹੋ ਗਈ ਕਰੇਲੇ ਹੋ ਗਏ ਕਰੇਲੇ ਆ ਬਰਬਾਦ ਹੋ ਗਈ ਇਹ ਬਰਬਾਦ ਹੋ ਗਈ ਇਹ ਮੁੱਖ ਮੰਤਰੀ ਸਾਹਿਬ ਨੂੰ ਬੇਖਸ਼ ਕੀਤੀ ਜਾਂਦੀ ਵੀ ਸਾਡਾ ਹੱਲ ਕਰੇ ਬਾਰਡਰ ਸਾਹਿਬ ਨੂੰ ਪਤਾ ਹੀ ਇਹ ਬਾਰਡਰ ਦਾ ਕੁਝ ਨਹੀਂ ਦਿੰਦੇ ਮਾਲਜਾ ਬਣਾਉਂਦੇ ਕੁਝ ਨਹੀਂ ਸਾਨੂੰ ਮਿਲਦਾ ਮੁੱਖ ਮੰਤਰੀ ਸਾਹਿਬ ਤੇਰੇ ਅੱਗੇ ਖੜੇ ਕੇ ਸਾਡੀ ਸਾਡੀ ਸੋਣ ਗਰੀਬਾਂ ਦੀ